ਓਏ ਜਾਣ ਦੇ ਓ ਭਰਾਵਾ।
ਖਿੱਚਣ ਵਾਲਾ ਕੰਮ ਨਾ ਕਰੀ।
ਹੱਥ ਕਰ ਆ ਉੱਤੇ।
ਨਹੀਂ ਨਹੀਂ ਤੱਕ ਨਹੀਂ ਨਹੀਂ, ਬੱਚੀ ਨਹੀਂ ਵੇਚਣੀ, ਵੇਚਣੀ।
ਓ ਯਾਰ ਗੱਲ ਦਾ ਸੁਣ ਲੈ, ਟੋਟਲ ਮਾਰੀਆ ਚੱਲੇ ਕੋਈ ਯਾਰ। ਦੋਹੇ ਕੰਜਰ ਹੋ, ਦੋਹੇ ਕੰਜਰ ਹੋ।
ਤੂੰ ਹੀ ਦੱਸਣਾ।
ਤੂੰ ਐ ਕਿ ਫੜ ਕੇ ਜਾਣ ਹੋਇਆ ਹਾਂ ਜਾਂ ਨਾ ਵਾਲੀ ਨਿਬੜਨ ਵਾਲੀ ਗੱਲ ਕਰ ਵੀਰ ਮੇਰਿਆ।
ਦੱਸਣਾ ਤੂੰ। ਬਸ ਤੂੰ ਹੀ ਨਿਬੇੜਨਾ।
ਯਾਰ ਤੂੰ ਕਹਿ ਦੇ, ਮੈਂ ਤਾਂ ਐ ਲੈ ਜਾਣੇ, ਫਿਰ ਹੋ ਜੂ ਕੰਮ।
ਕਿਵੇਂ ਆਏ ਨੇ?
ਕਿੰਨੇ ਦੀ ਹੋਊ? ਹਾਂ ਜਾਂ ਨਾ ਬੋਲ।
ਆਏ ਲੈ ਜਾ।
ਉਹ ਕੋਈ ਢੰਗ ਵਾਲੀ ਗੱਲ ਕਰ, ਵੇਚਣ ਵਾਲੀ ਬੋਲੀ ਕਰ।
ਟਾਟਾ ਬਾਟਾ।
ਟਾਟਾ ਬਾਟਾ ਜੀ ਜੋੜਨ ਖਰਾਈ ਹੈ।
ਹਾਂ।
ਜਮਾਂ ਸਪਸ਼ਟ ਸਾਹਮਣੇ ਕੱਟ ਕੇ ਪੈਸੇ ਦੇਵਾਂਗੇ।
ਹਾਂ, ਉਹ
ਬੋਲੀ ਕਰ, ਹਾਂ ਬੋਲ ਕੇ ਕਿੰਨੇ ਦੀ ਕਰਦੇ?
ਹੈ ਚਵਾ ਖਾਵੇਂ।
ਸਾਡੇ ਭੈਣ ਦੀ।
ਤੇਰਾ ਮਾਣੀ, ਤੇਰਾ ਮਾਣੀ ਆ, ਅੱਜ ਤੈਨੂੰ ਅੱਗੇ ਬੱਚੀ ਦਿੱਤੀ ਆ।
ਤੂੰ ਮੰਗ ਲੈ, ਕੋਈ ਚੱਕਰ ਨਹੀਂ। ਲੈ ਭਾਈ।
ਨਹੀਂ ਚੰਗਾ ਪੀਏ ਨਹੀਂ ਚੰਗਾ ਕੱਚੇ।
ਉਹ ਕੱਚੀ ਤੇ ਬੱਚੀ ਦੀ ਕਦਰ ਵੀ ਕਰ।
ਅੰਦਰ ਦੀ ਝਾਕ ਕਰ ਦੇ ਤਾਂ।
ਨਾ ਵੀਰਾ।
ਦੇਖ।
ਫੇਰ ਨਹੀਂ ਹੋਣੀ।
ਕਿੰਨੇ ਦੀ ਹੋਊ? ਜੀਟੀ ਰੋਡ ਚੜ੍ਹਦੀ ਹੈ ਗੱਡੀ?
ਚੜ ਜੇ, ਚੜਾ।
ਕਿਵੇਂ ਚੜਾਵਾਂ ਬੋਲ।
ਤੂੰ ਚੜਾਉਣੀ ਆ।
ਕਿੰਨੇ ਦੀ ਐਂਡ? ਹਾਂ ਜਾਂ ਨਾ।
ਤੂੰ ਦੱਸਣਾ, ਤੂੰ ਵੱਢ ਟਾਟੇ ਬਾਟੇ ਫੇਰ ਦੱਸ।
ਖੁਸ਼ ਹੋ ਜਿਹੜਾ ਕੋ ਮਰਜੀ ਛੱਡ ਦੇ ਯਾਰ।
ਨਾ ਵੀਰ।
ਐਵੇਂ ਕੱਚੇ ਬਿੱਲੇ ਤੈਨੂੰ ਕਹਿੰਦਾ ਨਹੀਂ।
ਮੈਂ ਫਿਰ ਵੇਚਣੀ।
ਬੋਲ ਬੋਲ ਬੋਲ।
ਨਹੀਂ।
ਕਿੰਨੇ ਦੀ ਫਿਰ, ਕਿੰਨੇ ਦੀ? ਹਾਂ ਜਾਂ ਨਾ।
ਤੂੰ ਫਿਰ ਜਸ ਨੂੰ ਚ ਵੜਦਾ ਹੀ ਨਹੀਂਗਾ।
ਐਂ ਕਰ ਦੇਣਾ ਯਾਰ ਜਾਂ
ਕਿਵੇਂ?
ਰੀਖ ਦੀ ਕਰ ਦੇਣਾ ਯਾਰ।
ਨਹੀਂ ਵੀਰੇ।
ਦੇਖ।
ਵੇਚਣੀ ਨਹੀਂ।
ਕਿੰਨੇ ਦੀ ਵੇਚੀਗਾ?
ਆਏ ਆਏ ਦੇ ਆ ਉੱਪਰ।
ਕਿਵੇਂ ਕਿਵੇਂ ਦੁਬਾਰੇ ਸਮਝੇ ਮੈਨੂੰ?
ਭੈਣ ਜੋੜ ਦੇ।
ਉਹ ਭਲੇ ਭਾਈ।
ਉਹ ਦੇ ਲਿਆਣੀ ਵਰਤੀ ਤੇਰੀ।
ਉਰੇ ਫੜੋ, ਉਰੇ ਆ। ਛੱਡ। ਕਿਧਰੇ ਨਹੀਂ ਭਾਈ ਦੀ, ਇਹ ਕਬੂਤਰ ਨਹੀਂ ਵੀ ਡਾਰੀ ਬਾਜੂ। ਹਾਂ।
ਛੱਡ ਦੇ, ਲੈ ਨਹੀਂ ਲਿਆਂਦੇ।
के अंदर होती तो जेले नहीं बना ले ये तोड़ा नहीं चंगा चाचा।
ਕੋਤੋ ਤੋਰਾ ਤੇਰਾ ਵੀ ਚੰਗਾ, ਤੈਨੂੰ ਮੋੜ ਪਰ।
ਤੂੰ
ਚੱਲ ਲੈ ਲੈ ਯਾਰ।
ਦੱਸੇਗਾ ਵੀ ਨਹੀਂ ਯਾਰ।
ਓਏ ਜਾਣ ਦੇ ਓ ਭਰਾਵਾ, ਓਏ ਹੈ ਨਹੀਂ, ਓਏ ਹੈ ਨਹੀਂ ਓ ਭਰਾਵਾ।
ਨਹੀਂ ਨਹੀਂ, ਛੱਡ।
ਉਹ ਕੋਈ ਗਲਤ ਕਿਹਾ?
ਫੜਾ ਕਿਧਰ ਗਿਆ?
ਓਏ ਕੋਈ ਗਲਤ ਕਿਹਾ?
ਗਲਤੀ ਕਿਹਾ।
ਕੀ ਫਰਕ ਹੈ ਹੁਣ? ਕੋਈ ਫਰਕ ਰੱਖਿਆ?
ਮੈਂ ਤੈਨੂੰ ਕੋਈ ਘੱਟ ਗਿਆ? ਤੈਨੂੰ ਮੈਂ ਦੱਸ ਨੂੰ ਘੱਟ ਗਿਆ ਵਾ।
ਆਪੇ ਮੈਂ ਤੈਨੂੰ ਘੱਟ ਗਿਆ, ਮੈਂ ਤੈਨੂੰ ਘੱਟ ਗਿਆ ਯਾਰ। ਕਿੰਨੇ ਦੀ?
ਤੂੰ ਲੋਕਾਂ ਨਾਲ ਘੱਟ ਹੀ ਗਿਆ।
ਨਹੀਂ ਨਹੀਂ, ਕਿੰਨੇ ਦੀ ਫਿਰ ਉਹ ਐਂਡ ਕਿੰਨਾ ਹੁਣ ਹੋਊ ਕੰਮ ਕਿਵੇਂ ਯਾਰ?
ਆ ਫੜ।
ਉਹ ਕਹਿ ਵੀ ਐ ਫੜ ਕੇ ਲੈ ਜਾਓ। ਦੁਪੱਟਾ ਬਹੁਤ ਵੱਡਾ
ਮੈਂ ਤਾਂ ਤੈਨੂੰ ਕਿਹਾ ਵਾ, ਤੂੰ ਤਾਂ ਹਜੇ ਵੀ ਕਸਾਈਆਂ 'ਚ ਵੜ ਗਿਆ।
ਯਾਰ ਭਰਾਵਾ, ਖਰਚਾ ਪੈਂਦਾ 9000 ਰੁਪਏ ਇੱਥੋਂ।
ਤੇ ਪੈ ਕੇ ਇੱਥੇ ਆਈ ਆ।
ਬੋਲੀ ਬੋਲੀ ਗਿਆ।
ਤੂੰ ਹੀ ਦੱਸਣਾ।
ਤੂੰ ਐ ਕਹਿੰਦੇ ਫੜ ਕੇ ਲੈ ਜਾਓ ਯਾਰ।
ਤੇਰੇ ਵਾਸਤੇ ਹੀ ਆ।
ਉਹ ਤਾਂ
ਭੈਣ ਦੀ।
ਹੋ ਉਰੇ ਆਓ ਯਾਰ, ਆਹ ਡਾਕਟਰੀ ਨਾ ਕਰੀ।
हम जग्गे कोई
ਹੁਣ ਉਹ ਖਿੱਚਣ ਵਾਲਾ ਕੰਮ ਨਾ ਕਰੀ।
ਹੱਥ ਕਰ ਆ ਉੱਤੇ।
ਨਹੀਂ ਨਹੀਂ ਤੱਕ ਨਹੀਂ ਨਹੀਂ ਯਾਰ।
ਉਹ ਜਾਣ ਦੇ ਯਾਰ, ਕਿਉਂ ਓਏ ਕਿਉਂ ਪਰੇ ਹੋ ਯਾਰ, ਸੋਏ ਹਵਾ ਸੌਦੇ ਦੀ ਯਾਰ ਓਏ।
ਨਾ ਕਰ। ਨਹੀਂ ਨਹੀਂ।
ਨਹੀਂ।
ਓਏ ਕਿੱਧਰ ਉਹ ਖੜ, ਗੱਲ ਦਾ ਸੁਣ ਲੈ।
ਵੇਚਣੀ ਨਹੀਂ ਆਪਾਂ, ਵੱਛੀ ਨਹੀਂ ਵੇਚਣੀ, ਵੇਚਣੀ ਨਹੀਂ, ਛੱਡ ਦੇ।
ਓ ਯਾਰ ਗੱਲ ਦਾ ਸੁਣ ਲੈ, ਟੋਟਲ ਮਾਰਿਆ ਚੱਲੇ ਕੋਈ ਯਾਰ।
ਤੈਨੂੰ ਮੈਂ ਕਹੀ ਜਾਂਦਾ ਮੈਂ ਵੱਛੀ ਮੈਂ ਵੇਚਣੀ ਬਸ।
ਸੌ ਪਾਤੀ।
ਪਾਤੀ।
ਓਏ ਖੜਦਾ ਯਾ ਪਾਦੀ ਸੋਹਾ ਪਾਦੀ ਘਰੇ ਛੱਡ।
ਮੈਂ ਤੈਨੂੰ ਕਹਿੰਦਾ ਵੇਚਣੀ ਨਹੀਂ ਬੱਚੀ, ਵੇਚਣੀ ਨਹੀਂ।
ਓਏ ਛੱਡ ਦੇ ਚੰਗਾ, ਨਾ ਵੇਚੀ, ਉਹ ਨਾ ਵੇਚੀ, ਛੱਡ ਦੇ ਯਾਰ, ਮੈਂ 1000 ਬੰਦਾ ਦੇਖਦਾ ਤੈਨੂੰ।
ਤੇ ਵੇਖ ਲੈਂਦੇ 1000 ਬੰਦਾ, ਫਿਰ ਚੀਜ਼ ਤਾਂ ਉਹਨੇ ਦੀ ਕੋਈ ਵੇਚਣੀ ਜਿੰਨੇ ਦੀ ਆ।
ਹਾਂ
और यार उसको देनी नहीं तो फिर क्यों मतलब मारता है रे?
ਓਏ ਬਸ ਉਹ ਤੂੰ ਵੀ ਫੜ ਯਾਰ, ਹੱਥ ਕਰ ਡਾਕਟਰੀਆਂ ਕਰੀ ਆ ਤੂੰ ਤਾਂ।
मैं मेरे को रिकी के अंदर ही लेनी है ना।
ਦੇਖੀ ਅੰਦਰ ਫਿਰ ਹੋਰ ਤੋਕੜ ਲੈਣਾ, ਛੱਡ ਦੇ, ਛੱਡ ਦੇ,
ਓਏ ਛੱਡ ਦੇ ਤੂੰ ਡਾਕਟਰ, ਓ ਯਾਰ ਛੱਡ ਦੇ, ਇੱਕ ਮਿੰਟ ਛੱਡ,
नहीं लेनी।
ਵੇਚਣੀ ਨਹੀਂ ਬੱਚੀ ਆਪਾਂ।
ਛੱਡ ਨਾ ਵੇਚੀ, ਛੱਡ ਦੇ, ਮੈਂ ਖੋ ਕੇ ਆ ਫੜ ਯਾਰ।
नहीं दे देता नहीं तो नहीं दे तेरे को दे देता हूँ, तेरी कसम दे देता नहीं, तेरी कसम भाई रोजी पे खड़ा हूँ दे देता है तो तू खाली गाय देख, मैं तोड़ता गाय देखता हूँ पूरा
ਓਏ ਫੜ ਲੈ ਕੋਈ ਨਹੀਂ ਜੇ, ਫੜ ਫੜ।
ਕੋਈ ਗੱਲ ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਰਹਿਣ ਦੇ, ਤੁਰਨ ਚੰਗਾ ਰਹਿਣ ਦੇ।
ਕਿਧਰ ਕਿਧਰ ਨਹੀਂ ਬੇਫਿਕਰ ਤੂੰ
ਕਿਹੜੇ ਪਾਸੋਂ ਕਹਿੰਦਾ ਤੂੰ ਤੂੰ ਦੱਸ ਦੇ, ਦੱਸ ਦੇ ਨਾ।
ਦੇਖ ਲਾ, ਤੈਨੂੰ ਤੇ ਜਾਣ ਦੇ।
ਵੇਚਣੀ ਨਹੀਂ ਆਪਾਂ, ਕੱਚਿਆਂ ਘਰਾਂ 'ਚ ਬੱਚੀ ਆ, ਕੋਈ ਵੇਚਣ ਵਾਲੀ ਆ? ਬੱਚੀ ਤੋੜ ਕੇ ਦੇਖ, ਤੋੜ ਕੇ ਦੇਖ ਬੱਚੀ ਨੂੰ, ਤੂੰ ਦੱਸ।
और मैं बड़े भाई जल्दी कोई गुस्सा नहीं, तेरा उंगलियां पकड़, तेरा मन हो तो बांध दे, ये गाय खड़ी होना नहीं
ਆ ਲੈ ਛੋਰਾ, ਨਹੀਂ ਨਹੀਂ, ਲੈ ਜਾ ਤੂੰ, ਲੈ ਜਾ।
ਓਏ ਛੱਡ, ਓਏ ਛੱਡ, ਓਏ ਖੜ ਜਾ, ਲੈ ਜਾ ਬਸ ਤੇਰੇ ਕਿ ਨਹੀਂ ਹੈ ਬਗ ਜੇ ਜਦੋਂ ਜਾਣਾ ਆਪਣੇ ਹਟ। ਉਹ ਕਰ ਵਾ ਚਾਰ ਤੇ ਯਾਰ ਵੀ ਡਾਕਟਰੀਆਂ।
ਨਹੀਂ ਉਹ ਭਰਾਵਾ, ਮੈਂ ਨਹੀਂ ਦੇਣੀ, ਜੋੜ ਖਾਂ ਹੋਣੀ ਆ ਜੇ ਲੈਣੀ ਆ ਤਾਂ।
ਉਹ ਨਹੀਂ ਜਾਂਦਾ 6.5 ਤੇ ਨਹੀਂ ਜਾਂਦਾ, ਨਹੀਂ ਜਾਂਦਾ 6.5 ਤੇ।
ਜੋੜ ਖਾਂ ਉਹ ਨਹੀਂ ਨਹੀਂ, 6.5 ਦੀ ਆਪਾਂ ਦੇਣੀ ਨਹੀਂ, ਦੇਣੀ ਵੀ ਨਹੀਂ 6.5 ਦੀ ਆਪਾਂ, ਛੱਡ ਦੇ।
ਹਾਂ ਨਹੀਂ ਜਾਂਦਾ ਇਹ। ਉਹ ਨਹੀਂ ਜਾਂਦਾ 6.5 ਤੇ ਪਕੜਾ ਉਹ ਕਰਾ ਦੇ ਭਾਈ ਕਿਉਂ।
ਉਹ ਦੇਣੀ ਵੀ ਨਹੀਂ ਆਪਾਂ, ਛੱਡ ਦੇ। ਉਹ ਨਹੀਂ, ਛੱਡ ਦੇ, ਛੱਡ ਦੇ, ਛੱਡ ਦੇ ਬੱਚੀ, ਛੱਡ ਦੇ।
ਓਏ ਓਏ ਹੋਣ ਦੇ, ਉਹ ਭਰਾਵਾ ਹੋਣ ਦੇ।
ਨਹੀਂ ਹੁਣ ਨਹੀਂ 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 ਨਹੀਂ, ਉਹ ਨਹੀਂ ਭਰਾਵਾ, ਵੇਚਦੀ ਆ, ਲਾਉਂਦੇ ਆ ਮੈਨੂੰ ਇੱਕ ਘਰ 75 ਘਰ ਮੁੱਲ ਲਾਉਂਦੇ ਮੈਨੂੰ, ਛੱਡ ਦੇ।
ਉਹ ਕਿਉਂ ਖਿੱਚ ਖਿੱਚ ਕਰਦਾ ਆ ਕਰਦਾ ਇੰਨੇ ਦਾ ਗਾਹਕ ਹੀ ਨਹੀਂ 75 ਤਾਂ ਸਾਰੀ ਮੰਡੀ ਚ ਹੈ ਨਹੀਂ 75 ਘਰ।
ਉਹ ਨਹੀਂ ਕੋਈ ਨਹੀਂ, ਜਿੰਨੇ ਹੈਗੇ ਮੈਨੂੰ ਉਹਨੇ ਲਾਉਂਦੇ ਆ।
ਛੱਡ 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 ਯਾਰ ਹੁਣ ਦੇ।
ਨਹੀਂ ਨਹੀਂ ਨਹੀਂ, ਆ ਨਹੀਂ, ਮੈਂ ਤੈਨੂੰ ਗਲਤ ਕਿਹਾ ਯਾਰ, ਤੈਨੂੰ ਮੈਂ ਜੋੜ ਖਾਵਾਂਗਾ ਜੀ।
ਓਏ ਕਿਉਂ ਗਲਤ ਤੇ ਮੈਂ ਗਲਤ ਗਿਆ ਯਾਰ, ਹੁਣ ਤਾਂ ਕੋਈ ਫਾਸਲਾ ਹੀ ਨਹੀਂ ਤੇ ਮੈਂ ਗਲਤੀ ਆ 400 ਛੱਡ ਰੁਪਿਆ ਛੱਡ। ਗੱਲ ਸੁਣ, ਜੋੜ ਨਖਰਾਈ ਸੀ ਨਾ, ਹਾਂ ਤੈਨੂੰ ਖਰਾ ਪਰਾ ਰੇਸ਼ੀ ਦੇ ਦੇਂਗੇ ਯਾਰ ਬਸ।
ਹਾਂ, ਉਹ ਨਹੀਂ ਯਾਰ, ਫਿਰ ਤੂੰ ਤਾਂ ਧੱਕਾ ਹੀ ਕਰਦਾ ਵਾ ਯਾਰ, ਖਾਮ ਦਾ ਧੱਕੇ ਹੁੰਦੇ ਆ, ਆਏ ਥੋੜਾ ਹੁੰਦਾ ਵਾ।
ਉਹ ਫੁੱਦੂ ਗਲਾ ਆਏ ਮਾਰੇ ਓਏ ਹੈ
ਨਹੀਂ ਨਹੀਂ ਨਹੀਂ, ਇੰਨਾ ਥੋੜਾ ਧੱਕਾ ਹੁੰਦਾ ਵਾ।
ਜਾਓ, ਮੈਨੂੰ ਡੇਗੇਗਾ ਸਦਾਈਆ।
ਉਹ ਨਹੀਂ ਨਹੀਂ ਵੀਰੇ, ਨਹੀਂ ਨਹੀਂ, ਉਹ ਨਾ ਤੇ ਫਿਰ ਮੈਨੂੰ ਨਹੀਂ ਨਾ ਬਸ ਪੜਦੇ ਅੱਜ ਖਾਂਦਾ, ਛੱਡ ਦੇ ਫਿਰ, ਛੱਡ ਦੇ।
ਉਹ ਗਲਤ ਚਲੋ ਜਾਣ ਲੈਣੀ ਲੈਣੀ ਹੋਗੀ ਠੀਕ, ਅਸੀਂ ਕੋਈ ਪੜਦੇ ਆ ਅਸੀਂ ਤਾਂ ਯਾਰ ਹੁਣ ਨਖਰਾਈ ਵੱਡੀ ਲੱਗਣ ਲੱਗੀ ਪਰੇ ਹਟ ਯਾਰ।
ਨਹੀਂ ਨਖਰਾ ਮੈਂ ਨਖਰਾ ਹੀ ਰੱਖਦਾ, ਮੈਂ ਰੱਖਾਂ ਫੇਰ ਕਹਿ ਤੂੰ।
ਨਹੀਂ ਮੈਂ ਕਦੋਂ ਯਾਰ, ਉਹ ਤਾਂ ਉਹ ਰੱਖੇਗਾ ਤਾਂ ਜੇ ਤੈਨੂੰ ਦੇਵਾਂਗੇ, ਨਹੀਂ ਤਾਂ ਪੈਸੇ ਕੱਟ ਕੇ ਦੇਵਾਂਗੇ।
ਹਾਂ ਹਾਂ, ਫੇਰ ਨਹੀਂ ਹੋਣੀ ਨੀ।
ਛੱਡ ਪਰੇ। ਉਹ ਯਾਰ ਹੋ ਜਾਣੇ, ਕਿਉਂ ਖਿੱਚ ਕੇ ਯਾਰ, ਕਿਉਂ
ਉਹ ਨਹੀਂ ਹੋਣੀ ਨਹੀਂ, ਛੱਡ ਦੇ, ਛੱਡ ਦੇ ਬੱਚੀ, ਛੱਡ ਦੇ, ਛੱਡ ਦੇ।
ਯਾਰ, ਕਿਉਂ ਯਾਰ ਇੰਨੀ ਸੰਗਤ ਖੜੀ ਦੇਖ ਲੈ।
ਉਹ ਨਹੀਂ, ਉਹ ਜਾ ਕੇ ਲੈ ਜਾ ਬੱਚੀ,
ਆਉਣੇ ਆ ਯਾਰ।
ਲੈ ਜਾ ਬੱਚੀ, ਲੈ ਜਾ, ਲੈ ਜਾ, ਲੈ ਜਾ।
ਓਏ ਆ ਜਾ ਕਿਉਂ ਓਏ ਉਰੇ ਓਏ ਕਰਾ ਦੇ ਪਾਸ ਕਿਉਂ।
यार तो लेने दे तो नहीं है, मुझे माल खड़ा बहुत फालतू पड़ा यार, उसका मन नहीं तो लेने दे, गाय भी छोटी है यार, की बच्चों भी देख ली यार कि इसमें है, इसमें है कुछ जान बहुत, उसका मन नहीं है फिर क्यों उसका मन बेचारा
ਕੋਈ ਨਹੀਂ, ਤੂੰ ਰਹਿਣ ਦੇ, ਛੱਡ, ਚੱਲ ਰਹਿਣ ਦੇ ਫਿਰ, ਰਹਿਣ, ਚੱਲ ਲੈ ਜਾ। ਮਾਨ ਮੈਂ ਜੋੜ ਖਾਂ ਕਹਦੀ ਆ।
नहीं जोड़खम वाला माल है तो यार।
ਉਹ ਠੀਕ ਆ ਜਿਵੇਂ ਕਿਹਾ
ये गाय देख ले सब है, इधर देख, देख लाइन पूरी देख ले,
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਆਪਦੇ ਭਾਵਾਂ ਚੱਲਾਂਗਾ।
ऐसा थोड़ा देख ले।
ਕੋਈ ਗੱਲ ਨੀ, ਤੋਰਾ ਵੇ ਤੇ ਬਣੀ ਵੇ।
देख ले, ये देख ले, ये देख ले। चलो।
ਚਾਰ ਤੇ।
ਓਏ ਯਾਰ, ਤੈਨੂੰ ਮੈਂ ਕਹਿਣਾ।
ਓਏ ਓਏ ਓਏ, ਅੱਗੇ ਮੈਂ ਇਹਨੂੰ ਕਿਤੇ ਲੁਕੋ ਲਈ ਦੱਸੋ। ਹੋਰ ਆ ਫੜ, ਤੂੰ ਵੀ ਨਾ ਡਾਕਟਰੀ ਕਰੀ ਆ, ਤੂੰ ਵੀ ਨਾ ਬੋਲੀ ਹੁਣ।
नहीं चंगा तो।
ਓਏ ਫੜ, ਤੇਰਾ ਵੀ ਨਹੀਂ ਤੋਰਾ ਚੰਗਾ, ਤੈਨੂੰ ਮੋੜਦਾ।
तू दलाली के पीछे मेरे को मार देगा तो नहीं।
ਸਾਡੇ ਦੀ ਹੈ, ਮੈਂ ਹੁਣ ਡਾਕਟਰੀ ਕਰੀ ਸਾਡੇ ਨਹੀਂ ਦੀ ਬਈ ਬੰਨ।
नहीं, सारी इसी की।
ਆਇਆ ਛੋੜ ਸਪਾਟਾ। ਓਏ ਆਇਆ, ਦੋਹੇ ਕੰਜਰੋਂ, ਦੋਹੇ ਕੰਜਰੋਂ, ਦੋਹੇ ਕੰਜਰੋਂ, ਇੱਕ ਨਹੀਂ ਦੋ ਕੰਜਰੋਂ।
ਪਹਿਲਾਂ ਪਾਸ ਤਾਂ ਕਰ ਲੈ।
ये भी नहीं ये देख अभी कमर।
ਉਹ ਪਾਸ ਤਾਂ ਕਰ ਲੈ।
ਇੱਕ ਮਿੰਟ ਪਾਸ ਕਰ।
ਤੂੰ ਨਹੀਂ ਤੇਰਾ।
ਹਾਂਜੀ, ਮੇਰਾ ਨਾਮ ਪਾਲ ਕਿਹੜਾ?
ਕਰੀ ਗੱਲ ਪਾਲ ਨਾ। ਅਬੇ ਤੋਰੀ।
ਆ ਤੋਰੀਆਂ ਦਿਖਾ ਲਓ, ਦਿਖਾ ਲਓ, ਦਿਖਾ ਲਓ ਕੋਈ।
ਆਏ ਨੂੰ ਦੋਰੇ, ਇਧਰੋਂ, ਇਧਰੋਂ ਦੋਰੇ, ਇਧਰੋਂ ਆਏ ਦਾ ਸਾਫ ਹੈ।
ਕੋਈ ਨਹੀਂ ਮਾਣਾ।
ਬਾਕੀ ਤੇਰੇ ਮਾਮੇ ਨੂੰ ਪੁੱਛ ਲੈ।
ਕੋਈ ਚੱਕਰ ਨਹੀਂ, ਕੋਈ ਵਹਿਮਾ ਨਹੀਂ ਗਾ, ਆਪਾਂ ਨੂੰ ਏਡੀ ਚੱਕਰ ਨਹੀਂ ਨਾਲ ਹੋ।
ਓਏ।
ਚੱਲ ਯਾਰ, ਲੈ ਲੈ ਲੈ।
ਚੱਲ ਕੋਈ ਨਾ, ਲੈ ਕੇ ਜਾ ਯਾਰ, ਆਇਆ ਨਹੀਂ।
ਓਏ ਖੜਾ ਤਾਂ ਲੈ। ਓਏ ਗੱਲ ਤਾਂ ਸੁਣ ਲੈ ਯਾਰ ਤੇਰੇ ਹੀ ਦੀ।
ਨਹੀਂ, ਛੋੜ ਛਾੜ ਭਾਈ, ਮੈਂ ਨਹੀਂ ਕਰਨੀ ਗੀ, ਨਹੀਂ।
ਆ ਕਰਨਾ
ਹਾਂ।
ਨਹੀਂ ਭਾਈ।
ਆਪਾਂ ਨੀ ਉਹ ਕੰਮ ਕਰਨਾ ਛੋਟਾ ਛੋਟਾ।
ਜਦ ਤੂੰ ਦੱਸਤਾ ਉਹਨੂੰ।
ਰੋਟੀ ਮਾੜੀ।
ਕੋਈ ਗੱਲ ਨੀ, ਕੋਈ ਨਹੀਂ ਕਹਿੰਦੀ ਭਾਈ, ਫੈਲਦੀ ਨਹੀਂ।
ਉਹ ਅੱਛਾ ਅੱਛਾ, ਪਹਿਲਾਂ ਸਵਾਰ ਕੇ ਕਿੱਲ ਕੱਢ ਉਹਦਾ। ਉਰਲੇ ਦੋ ਨਹੀਂ, ਉਰਲੇ ਉਰਲੇ ਦੋ ਚ ਹੈ।
ਦੋ ਚ ਨਹੀਂ ਗਿਆ।
ਗੱਲ ਸੁਣ, ਜੋੜ ਨਖਲਾਈ ਸੀ ਨਾ?
ਹਾਂ।
ਹਾਂ, ਤੈਨੂੰ ਖਰਾ ਪਰਾ ਰੇਸ਼ੀ ਦੇ ਦੇਂਗੇ ਯਾਰ ਬਸ।
ਉਹ ਨਹੀਂ ਯਾਰ, ਫਿਰ ਤੂੰ ਤਾਂ ਯਾਰ ਖਾਮ।
ਉਹ ਫੁੱਦੂ ਗਲਾ। ਆਏ ਮਾਰੇ।
ਓਏ ਆਏ ਥੋੜਾ ਹੁੰਦਾ ਵਾ। ਨਹੀਂ ਨਹੀਂ ਨਹੀਂ, ਇੰਨਾ ਥੋੜਾ ਧੱਕਾ ਹੁੰਦਾ।
ਜਾਓ, ਮੈਨੂੰ ਡੇਗੇਗਾ ਸਨਾਈਆ।
ਉਹ ਨਹੀਂ ਨਹੀਂ ਵੀਰੇ।
ਉਹ ਗਲਤ ਕਿਹਾ ਹੁਣ।
ਉਹ ਨਾ ਦੇਣਗੇ ਘਰ ਦੇ। ਛੱਡ ਦੇ, ਛੱਡ ਦੇ, ਛੱਡ ਦੇ ਨਾ।
ਗਲਤ ਹੈ।
क्या मैं
ਉਹ ਕੁਛ ਨਹੀਂ ਦੋ, ਮੈਂ ਕੋਈ ਨਾ ਬੰਦਾ ਆਪਦਾ ਲਾਲੀ ਕੇ ਗਾਉਂ।
ਆ ਨਹੀਂ ਭਰਾਵਾ, ਮੈਂ ਕੁਛ
ਉਹ ਲਾਲੀ ਮੋਟਾ ਨਹੀਂ, ਬੜੀ ਕੱਛ ਪਾ ਕੇ ਘੁੰਮਦਾ।
को कुछ साले को लाली।
ਵੱਡੀ ਕੱਛ ਨਹੀਂ ਫਿਰ ਲਾਲੀ।
ਤੁਹਾਡੇ ਗਾਂ ਵਾ, ਤੁਸੀਂ ਕਵਰ ਕਰੋ।
ਚੱਲ ਸਹੀ ਹੈ, ਬੰਦ।
ਠੀਕ ਹੈ, ਉਹ ਗਲਤ ਹੋ ਜਾਂਦਾ।
ਜੋੜ ਉੱਪਰ।
ਓਏ ਲੈ, ਉਹੀ ਹੋ ਗਈ।
ਨਹੀਂ, ਜੋੜ ਉੱਪਰ।
ਨਾ ਗੱਲ ਸੁਣ, ਜੋੜ ਉੱਪਰ ਹੈ।
ਜੋੜ ਉੱਪਰ।
ਬਸ।
ਨਹੀਂ ਨਹੀਂ, ਫਿਰ ਉਵੇਂ ਨਹੀਂ, ਉਵੇਂ।
ਜੋੜ ਦਲਾਲੀ ਉੱਪਰ ਤਾਂ ਹੋ ਗਈ।
ਬੱਕੀਆਂ ਦੇ ਗਾਂ ਹੋ ਗਈ।
ਯਾਰ ਮੈਂ ਮਾਰੀ, ਓਏ ਗੱਲ ਸੁਣ।
ਆ ਨਹੀਂ, ਖਰਾ ਕਰੋ, ਜੋੜ ਉੱਪਰ ਹੋਣੀ ਆ।
ਸਹੀ ਹੈ।
ਨਹੀਂ ਨਹੀਂ, ਜੋੜ ਉੱਪਰ ਹੋਣੀ।
ਇਹਦਾ ਹਜ਼ਾਰ ਹੀ ਹੋਣਾ ਫਿਰ ਕੀ ਬਾਬੜੇ, ਫਿਰ ਤਾਂ ਤੂੰ ਲੈ ਆ ਬਾਈ ਉਹਦੀ ਚ। ਉਹ ਵੀ ਤੇਰੇ ਹੋਇਆ ਮੂੰਹ ਯਾਰ।
ਉਰੇ ਕਰ ਯਾਰ।
ਉਹ ਵੇਚ ਲੈਣੇ, ਲੈ ਜਾ ਯਾਰ, ਵੇਚ।
ਚੱਲਾਂ ਉੱਪਰ ਬੰਦ।
ਉਹ ਯਾਰ ਕਿਉਂ ਮਾਰਦਾ ਜਾਦੂ ਯਾਰ?